ਮੈਨੂੰ ਲੱਗਦਾ ਪਹਿਲੀ ਵੋਟ ਤੁਸੀਂ ਪਾਈ ਹੈ ਜੀ। ਫਿਰ ਉਹਨਾਂ ਨੂੰ ਕਹਿ ਦੋਗੇ ਚੁਕਾਓ, ਇਹ ਕੀ ਗੱਲ ਆ, ਹੋਣਾ ਹੀ ਨਹੀਂ ਚਾਹੀਦਾ।
ਬੋਈ ਆਓ, ਪਹਿਲਾਂ ਬੋਈ ਫਿਰ ਮੈਂ।
ਜੀ ਆਜੋ। ਕੀ ਨਾਮ ਹੈ ਜੀ?
ਮੇਰਾ ਨਾਮ ਅਜੇ ਕੁਮਾਰ ਜੀ।
ਕਿਹੜਾ ਵਾ- ਵਾਰਡ ਹੈ ਜੀ?
ਵਾਰਡ ਨੰਬਰ ਬਹੱਤਰ ਜੀ।
ਅਹ ਸਰ, ਤੁਸੀਂ ਵੋਟ ਦਾ ਆਪਣੇ ਮਤ ਦਾ ਇਸਤੇਮਾਲ ਕਰਕੇ ਆਏ ਹੋ, ਕਿਹੜੇ ਕੰਮਾਂ ਨੂੰ ਦੇਖ ਕੇ ਜਿਹੜੀ ਇਹ ਵੋਟ ਪਾਈ ਗਈ ਹੈ? ਕਿਹੜੇ ਕੰਮ ਅਧੂਰੇ ਸੀਗੇ ਜਿਨ੍ਹਾਂ ਨੂੰ ਸੋਚਦੇ ਸੀ ਵੀ ਹਾਂ ਹੋਣ ਕਾਰਨ ਜਿਹੜਾ ਵੀ ਜਿੱਤੇ?
ਜਿਹੜੇ ਕੰਮ ਅਧੂਰੇ ਸੀ ਉਹਨਾਂ ਨੂੰ ਦੇਖ ਕੇ ਵੋਟ ਪਾਈ ਹੈ ਜੀ। ਬਾਕੀ ਸ਼ਾਮੀ ਤੁਹਾਨੂੰ ਪੰਜ ਵਜੇ ਦੱਸਾਂਗੇ।
ਕਿਵੇਂ ਲੱਗਦਾ ਸਵੇਰੇ ਸੱਤ ਵਜੇ ਦਾ ਸਮਾਂ, ਕੋਈ ਕੋਈ ਬੰਦਾ ਹੀ ਹੱਲੇ ਆ ਰਿਹਾ ਹੈ?
ਥੋੜੀ ਠੰਡ ਹੋਣ ਕਰਕੇ ਪਬਲਿਕ ਥੋੜੀ ਲੇਟ ਆ ਰਹੀ ਹੈ। ਬਾਕੀ ਸਾਰਿਆਂ ਨੂੰ ਅਪੀਲ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਆਪਣੀ ਵੱਧ ਤੋਂ ਵੱਧ ਵੋਟ ਦਾ ਇਸਤੇਮਾਲ ਕਰੋ ਤੇ ਸਹੀ ਬੰਦੇ ਨੂੰ ਵੋਟ ਪਾਇਓ, ਜਿਹੜਾ ਬੰਦਾ ਤੁਹਾਡੇ ਦੁੱਖ ਸੁੱਖ 'ਚ ਖੜਿਆ ਹੋਵੇ, ਜਿਹੜਾ ਬੰਦਾ ਤੁਹਾਡੇ ਦੁੱਖ ਸੁੱਖ 'ਚ ਜਾਂਦਾ ਹੋਵੇ, ਜਿਹੜਾ ਬੰਦਾ ਤੁਹਾਡੇ ਨਾਲ ਹਮੇਸ਼ਾ ਖੜੇ ਤੇ ਅੱਗੋਂ ਵੀ ਸਾਰੀ ਉਮਰ ਖੜਦਾ ਰਹੇ।
ਅਸੀਂ ਦੇਖਿਆ ਨੌਜਵਾਨ ਘੱਟ ਆ ਰਹੇ ਨੇ ਹਜੇ, ਅਹ ਬਜ਼ੁਰਗ ਤਾਂ ਕਾਫੀ ਆ ਰਹੇ ਨੇ, ਕੀ ਕਾਰਨ?
ਨੌਜਵਾਨ ਤੁਹਾਨੂੰ ਪਤਾ ਹੀ ਜੀ, ਅੱਜ ਕੱਲ੍ਹ ਦੇ ਨੌਜਵਾਨ ਸ਼ਾਮ ਰਾਤੀ ਲੇਟ ਸੌਂਦੇ ਨੇ, ਮੋਬਾਈਲਾਂ ਦੇ ਵਿੱਚ ਅੱਜ ਕੱਲ੍ਹ ਲੱਗੇ ਰਹਿੰਦੇ ਨੇ, ਇਹਦੇ ਕਰਕੇ ਸਵੇਰੇ ਉੱਠਣਗੇ, ਪਰ ਕੋਈ ਨਹੀਂ, ਜਦੋਂ ਵੋਟ ਦਾ ਆਪਣੀ ਇਸਤੇਮਾਲ ਕਰਨਗੇ ਤੇ ਸ਼ਾਮ ਤੱਕ ਖੁਸ਼ੀ ਦੀ ਲਹਿਰ ਸਾਰੇ ਵਾਰਡ 'ਚ ਗੂੰਜੇਗੀ।
ਕੀ ਨਾਮ ਆ ਸਰ?
ਮੇਰਾ ਨਾਮ ਸੂਰਜਭਾਨ।
ਕਿਹੜਾ ਨੰਬਰ ਵਾਰਡ ਹੈ ਜੀ?
ਵਾਰਡ ਨੰਬਰ ਅਠਾਨਵੇਂ।
ਅੱਛਾ ਸਰ, ਅਸੀਂ ਦੇਖਿਆ ਕਿ ਅ, ਨੌਜਵਾਨ ਬਹੁਤ ਘੱਟ ਗਿਣਤੀ 'ਚ ਆ ਰਹੇ ਨੇ ਜਾਂ ਲੋਕ ਬਹੁਤ ਘੱਟ ਗਿਣਤੀ 'ਚ ਆ ਰਹੇ ਨੇ, ਕੀ ਕਾਰਨ ਆ?
ਕਿਉਂ ਕਾਰਨ ਇਹ ਹੈ ਜੀ, ਇੱਕ ਸਮਾਂ ਜਿਹੜਾ ਵਾ ਸੱਤ ਵਜੇ ਦਾ ਰੱਖਿਆ, ਠੰਡ ਕਰਕੇ ਲੋਕ ਨਹੀਂ ਨਿਕਲ ਰਹੇ, ਇਸ ਲਈ
ਹਾਂਜੀ। ਹਾਂਜੀ।
ਬਸ ਹਾਂ, ਲੱਗਦਾ ਕਿ ਲੋਕ ਉਹ ਨਿਕਲਣਗੇ ਘਰਾਂ ਚੋਂ ਵੋਟਾਂ ਪਾਉਣ?
ਕਮੀ ਆ। ਹਾਂ, ਘਰਾਂ ਤੋਂ ਨਿਕਲਣਗੇ, ਪੂਰੇ ਨਿਕਲਣਗੇ, ਵੋਟ ਕੈਂਡੀਡੇਟ ਆਪਣੀ ਆਪਣੀ ਪਾਉਣਗੇ।
ਹਾਂਜੀ। ਅੱਛਾ, ਆਪਣੀ ਆਪਣੀ ਵੋਟ ਪਾਉਣਗੇ। ਅੱਛਾ, ਅ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਤੁਹਾਡੀ ਉਮਰ ਦੇ ਲੋਕ ਤਾਂ ਆ ਰਹੇ ਨੇ ਪਰ ਨੌਜਵਾਨ ਨਹੀਂ ਆ ਰਹੇ, ਕੀ ਕਾਰਨ ਮੰਨਦੇ ਹੋ?
ਨਹੀਂ, ਕਾਰਨ ਤਾਂ ਕੋਈ ਨਹੀਂ ਹੈ ਜੀ, ਕੋਈ ਹੈ ਨਹੀਂ ਇਹ।
ਹਾਂਜੀ। ਕੀ ਅਪੀਲ ਕਰੋਗੇ ਲੋਕਾਂ ਨੂੰ ਕਿ ਵੱਧ ਤੋਂ ਵੱਧ VOTING ਪਾਉਣੀ ਚਾਹੀਦੀ?
ਵੋਟਿੰਗ ਪਾਓ, ਆਪਣੀ ਫਰਜ਼ ਨਿਭਾਓ।
ਸਰ, ਕੀ ਨਾਮ ਆ ਜੀ?
ਨਰਿੰਦਰ ਨਰੂਲਾ।
ਕਿਹੜਾ ਵਾਰਡ ਆ ਜੀ?
ਵਾਰਡ ਬਹੱਤਰ।
ਅ, ਸਰ, ਵੋਟ ਪਾ ਜਾਂਦੀ ਜੀ?
ਹਾਂਜੀ ਹਾਂਜੀ ਪਾਇਆ ਜੀ।
ਸਰ, ਅਸੀਂ ਦੇਖਿਆ ਕਿ ਅੱਜ VOTING ਦਾ ਸ਼ੁ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਪਰ ਲੋ- ਬਹੁਤ ਬਹੁਤ ਘੱਟ ਗਿਣਤੀ 'ਚ ਲੋਕ ਜਿਹੜੇ ਨੇ ਆ ਰਹੇ ਨੇ ਹਜੇ ਤੱਕ।
ਜਿਹੜੀਆਂ ਲਿਸਟ ਹੈ ਨਾ, ਉਹ ਬਹੁਤ ਉਲਟ ਪੁਲਟ ਬਣੀਆਂ ਹੋਈਆਂ।
ਅੱਛਾ ਜੀ।
ਇੱਕ ਨੰਬਰ ਇੱਕ ਨੰਬਰ ਤੇ ਆ, ਦੂਜਾ ਨੜਿਨਵੇਂ ਨੰਬਰ ਤੇ ਆ, ਤੀਜਾ ਸਤਾਨਵੇਂ ਪਚਾਨਵੇਂ, ਇੱਦਾਂ ਉਲਟ ਪੁਲਟ ਨੰਬਰ ਹੋ ਰਹੇ ਆ।
ਕੀ ਲੱਗਦਾ ਕਨਫਿਊਜ਼ ਹੋ ਰਹੇ ਨੇ?
ਲਿਸਟ ਸਾਰੀ ਗਲਤ ਬਣੀ ਹੋਈ ਹੈ।
ਅੱਛਾ।
ਸਾਰੇ ਪਬਲਿਕ ਵਾਸਤੇ ਕਨਫਿਊਜ਼ ਹੈ, ਲੱਭ ਹੀ ਰਹੀਆਂ ਵੋਟਾਂ।
ਅੱਛਾ ਜੀ। ਅੱਛਾ ਜੀ।
ਰਾਤੀ ਮੈਂ ਦੋ ਘੰਟੇ ਗਜ਼ਟ ਲੈ ਗਿਆ ਮੁੰਡੇ ਕੋਲੋਂ, ਮੈਂ ਆਪ ਲੱਭੀ ਆਪਣੀ ਉਹ ਛੇ ਇੱਕ ਘਰ ਦੀਆਂ ਹੋਰ ਲੱਭੀਆਂ, ਉਹ ਬਾਅਦ 'ਚ ਆਉਣਗੇ ਆਪਣਾ ਹੌਲੀ
ਅੱਛਾ ਜੀ। ਹਾਂ।
ਕੀ ਲੱਗਦਾ ਵੈਸੇ ਸਵੇਰ ਦੇ ਠੰਡ ਦਾ ਸਮਾਂ ਸੱਤ ਵਜੇ ਦਾ,
ਹੌਲੀ। ਠੰਡ ਕਰਕੇ ਨਹੀਂ ਲੋਕਾਂ ਨੂੰ ਕਰੇਜ਼ ਤਾਂ ਹੈਗਾ, ਪਰ ਲਿਸਟਿੰਗ ਗਲਤ ਆ, ਵੋਟ ਆ ਆ ਹੀ ਨਹੀਂ ਰਹੀਆਂ, ਪਰਚੀਆਂ ਨਿਕਲ ਰਹੀਆਂ ਕਿਸੇ ਦੀ।
ਕਿਹੜੇ ਕੰਮਾਂ ਨੂੰ ਦੇਖ ਕੇ ਵੋਟ ਪਾਈ ਅੱਜ, ਕਿਹੜੇ ਕੰਮ ਪੈਂਡਿੰਗ ਨੇ?
ਆਪਣੇ ਸਾਰੇ ਕੰਮ ਹੁੰਦੇ ਰਹਿੰਦੇ ਜੀ, ਆਪਾਂ ਨੂੰ ਕੋਈ ਇੱਦਾਂ ਹੀ ਗੱਲ ਜਰਨਲ ਆ ਕੱਪ ਸੀ ਜੀ।
ਅੱਛਾ, ਇੱਕ ਗੱਲ ਦੱਸੋ, ਜਿਸ ਤਰ੍ਹਾਂ ਹੁਣ ਅਸੀਂ ਦੇਖਿਆ ਕਿ ਜਿਹੜੇ ਬਜ਼ੁਰਗ ਲੋਕ ਹੁੰਦੇ ਆ ਉਹ ਤਾਂ ਵੋਟ ਪਾਉਣ ਆ ਜਾਂਦੇ ਜਿੱਦਾਂ ਤੁਹਾਡੀ ਉਮਰ ਦੇ, ਪਰ ਨੌਜਵਾਨ ਘੱਟ ਨਿਕਲਦੇ ਨੇ ਸਵੇਰੇ ਸਵੇਰੇ, ਉਹਨਾਂ ਨੂੰ ਜਦ
ਹਾਂਜੀ, ਰੋਜ਼ ਉੱਠਦੇ ਹੀ ਨਹੀਂ ਹੈਗੇ ਜੀ।
ਲੱਗਦਾ ਨਹੀਂ ਕਿ ਉਹਨਾਂ ਨੂੰ ਆਪਣੇ
ਅਸੀਂ ਆਉਣਾ ਚਾਹੀਦਾ ਉਹਨਾਂ ਦਾ, ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਸਗੋਂ ਸਾਡੇ ਨਾਲੋਂ ਜਲਦੀ ਉਹ ਆਉਣੇ ਚਾਹੀਦੇ।